JD813 ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਟੋਰਾਂਟੋ ਕੈਨੇਡਾ ਦੇ ਵਿੱਚ ਸਨੋਫਾਲ ਦਿਖਾ ਰਹੇ ਹਾਂ। ਟੋਰਾਂਟੋ ਦੇ ਵਿੱਚ ਜਿੱਥੇ ਮੈਂ ਰਹਿ ਰਿਹਾ, ਇਸ ਏਰੀਏ ਦੇ ਵਿੱਚ 30 ਨਵੰਬਰ ਨੂੰ ਸ਼ਾਮ ਨੂੰ ਹਲਕੀ ਜਿਹੀ ਬਰਫ਼ਬਾਰੀ ਹੋਈ ਆ ਅਤੇ 1-2 ਮਿੰਟਾਂ ਬਾਅਦ ਹੀ ਬੰਦ ਹੋ ਗਈ। ਇਦਾਂ ਹੀ ਫਿਰ 1 ਦਸੰਬਰ ਨੂੰ ਦੁਪਹਿਰ ਵੇਲੇ 3 ਕੁ ਵਜੇ ਇੱਥੇ ਧੁੱਪ ਵੀ ਲੱਗੀ ਹੋਈ ਸੀ ਔਰ ਹਲਕੀ ਹਲਕੀ ਬਰਫ਼ਬਾਰੀ ਵੀ ਹੋ ਰਹੀ ਸੀ। ਉਹ ਵੀ 2-3 ਮਿੰਟ ਹੀ ਚੱਲੀ, ਉਸ ਤੋਂ ਬਾਅਦ ਬੰਦ ਹੋ ਗਈ। ਇਹ ਮੈਂ ਜਿੱਥੇ ਟੋਰਾਂਟੋ ਦੇ ਵਿੱਚ ਰਹਿ ਰਿਹਾ, ਨਾਰਥ ਯਾਰਕ ਏਰੀਏ 'ਚ ਆਪਣੇ ਰਿਹਾਇਸ਼ ਦੇ ਨੇੜੇ ਦਾ ਹਾਲ ਦੱਸ ਰਿਹਾ। ਹੋ ਸਕਦਾ ਹੋਰ ਕਿਤੇ ਵੱਧ ਪਈ ਹੋਏ ਜਾਂ ਪਹਿਲੇ ਸ਼ੁਰੂ ਹੋ ਗਈ ਹੋਏ ਇੱਕ ਦਿਨ। ਮੈਂ ਆਪਣੀ ਰਿਹਾਇਸ਼ ਦੇ ਨੇੜੇ ਦਾ ਦੱਸ ਰਿਹਾ ਤੁਹਾਨੂੰ। ਇੱਦਾਂ ਹੀ 2 ਦਸੰਬਰ ਨੂੰ ਸ਼ਾਮ ਨੂੰ 7 ਤੋਂ 8:30 ਵਜੇ ਤੱਕ ਬਿਲਕੁਲ ਕੋਈ ਨਾਂ ਨਿਸ਼ਾਨ ਨਹੀਂ ਔਰ 9:30 ਵਜੇ ਦੇ ਕਰੀਬ ਜਦੋਂ ਆਪਾਂ ਬਾਹਰ ਨਿਕਲੇ ਤੇ ਇੱਦਾਂ ਬਰਫ਼ ਦੀ ਚਾਦਰ ਵਿਛੀ ਹੋਈ ਸੀ, ਪਰ ਉਹਦੇ ਪੈਣੀ ਬੰਦ ਹੋ ਗਈ ਸੀ। ਇਹ ਕੁਝ ਮਿੰਟਾਂ ਲਈ ਪਈ ਹੋਏਗੀ। ਇਹ ਦੇਖੋ, ਇਹ ਹੈ ਜੀ ਬਰਫ਼ਬਾਜ਼ੀ। ਪਹਿਲੇ ਤਾਂ 30 ਨਵੰਬਰ ਔਰ 1 ਦਸੰਬਰ ਨੂੰ ਤੇ ਬਿਲਕੁਲ ਹੀ ਹਲਕੀ ਪਈ, ਜਿਵੇਂ ਕਿ ਨਵੀਂ ਨਵੀਂ ਸੰਗ ਲੱਗਦੀ ਹੋਏ, ਪਹਿਲੇ ਸ਼ੁਰੂ ਹੋਣਾ ਸੀ ਇਹਨੇ। ਔਰ 2 ਦਸੰਬਰ ਨੂੰ ਪੂਰੀ ਸੰਗ ਲਾਹ ਕੇ ਦੇਖੋ ਪਈ ਆ। ਇਹ ਦੇਖੋ ਜੀ, ਟੋਰਾਂਟੋ ਕੈਨੇਡਾ ਦੇ ਵਿੱਚ 2 ਦਸੰਬਰ ਨੂੰ ਰਾਤ 9:30 10 ਵਜੇ ਦੇ ਕਰੀਬ ਇਹ ਬਰਫ਼ ਪਈ ਆ। ਕੁਝ ਟਾਈਮ ਵਾਸਤੇ ਬੰਦ ਹੋ ਗਈ। ਜਦੋਂ ਅਸੀਂ ਨਿਕਲੇ ਤੇ ਪੈ ਕੇ ਬੰਦ ਹੋ ਗਈ ਸੀ, ਪੈਂਦੀ ਨਹੀਂ ਦੇਖੀ। ਇਹ ਆਪਣੇ ਘਰ ਦੇ ਬਾਹਰੋਂ ਮੈਂ ਦਿਖਾ ਰਿਹਾ ਤੁਹਾਨੂੰ। ਇਹ ਦੇਖੋ ਜੀ, ਕਿਉਂਕਿ ਉਹਦੇ ਬੰਦ ਹੋ ਗਈ ਸੀ। ਫਿਰ ਜਦੇ ਸਨੋਫਾਲ ਹੁੰਦੀ ਹੋਏਗੀ, ਮੈਂ ਲਾਈਵ ਵੀ ਦਿਖਾਊਂਗਾ, YouTube ਤੇ ਲਾਈਵ ਟੈਲੀਕਾਸਟ ਕਰਾਂਗਾ ਜਦੋਂ ਪੈਂਦੀ ਹੋਏਗੀ। ਇਹ ਦੇਖੋ, ਸਾਡੀਆਂ ਕਾਰਾਂ ਦੇ ਉੱਪਰ ਵੀ ਬਰਫ਼ ਜੰਮੀ ਹੋਈ ਆ। ਇਹ ਦੇਖੋ ਜੀ, ਸਾਡੀ ਕਾਰ ਦੇ ਉੱਪਰ ਬਰਫ਼ ਜੰਮੀ ਆ।
ਅਜੇ ਇਹ ਸ਼ੁਰੂਆਤ ਆ ਜੀ, ਇਹ ਗਾਂਹ ਤੋਂ ਗਾਂਹ ਜੋ ਇੱਥੋਂ ਦੇ ਰਿਹਾਇਸ਼ੀ ਆ ਉਹਨਾਂ ਦੇ ਦੱਸਣ ਅਨੁਸਾਰ ਇਹ ਵਧਣੀ ਵਧਣੀ ਹੈਗਾ। ਇਹ ਦੇਖੋ, ਮੈਂ ਆਪਣੀ ਕਾਰ ਤੋਂ ਇਕੱਠੀ ਕਰਕੇ ਦਿਖਾ ਰਿਹਾ ਤੁਹਾਨੂੰ। ਹੁਣ ਬਿਲਕੁਲ ਬੰਦ ਆ, ਹੋ ਸਕਦਾ ਥੋੜ੍ਹੀ ਦੇਰ ਬਾਅਦ ਚ ਸ਼ੁਰੂ ਹੋ ਜਾਏ। ਰਾਤ ਦੇ 10 ਕੁ ਵਜੇ ਨੇ ਹੁਣ। ਇਹ ਦੇਖੋ, ਕਾਰ ਦੇ ਉੱਪਰੋਂ ਮੈਂ ਇਕੱਠੀ ਕਰ ਰਿਹਾ। ਇਹ ਆ ਜੀ ਟੋਰਾਂਟੋ ਕੈਨੇਡਾ ਦੇ ਵਿੱਚ ਪਹਿਲੀ ਬਰਫ਼ਬਾਰੀ, ਕਿਉਂਕਿ 30 ਨਵੰਬਰ ਤੇ 1 ਦਸੰਬਰ ਨੂੰ ਤੇ ਬਹੁਤ ਹਲਕੀ ਸੰਗਦੀ ਸੰਗਦੀ ਬਰਫ਼ਬਾਰੀ ਹੋਈ, ਪਰ ਅੱਜ ਦੇਖੋ ਖੁੱਲ੍ਹ ਕੇ ਜਦੋਂ ਇਹ ਮੁੱਠ 'ਚ ਇੱਦਾਂ ਇਹਨੂੰ ਵੱਟ ਲਓ ਤੇ ਪੂਰੀ ਸਖਤ ਹੋ ਜਾਂਦੀ ਆ। ਇਹ ਆ ਜੀ ਪਹਿਲੇ ਦਿਨ ਦੀ ਬਰਫ਼ਬਾਰੀ। ਦੇਖੋ, ਕਾਰਾਂ ਦੇ ਉੱਪਰ ਵੀ ਜੰਮੀ ਆ, ਸਾਡੀਆਂ ਦੋਵਾਂ ਕਾਰਾਂ ਦੇ ਉੱਪਰ ਜੰਮੀ ਹੋਈ ਹੈ ਬਰਫ਼। ਇਹ ਦੇਖੋ ਜੀ ਦਰਵਾਜ਼ੇ ਦੇ ਬਾਹਰ। ਇਹ ਹੈ ਜੀ ਟੋਰਾਂਟੋ ਦੇ ਵਿੱਚ ਬਰਫ਼ਬਾਰੀ। ਇਹ ਤੁਹਾਨੂੰ ਦਿਖਾਈ ਜੀ ਟੋਰਾਂਟੋ ਕੈਨੇਡਾ ਦੇ ਵਿੱਚ ਆਪਣੀ ਰਿਹਾਇਸ਼ ਦੇ ਬਾਹਰ ਬਰਫ਼ਬਾਰੀ 2 ਦਸੰਬਰ, ਜੋ ਕਿ ਇੰਡੀਆ ਦੇ ਵਿੱਚ 3 ਦਸੰਬਰ ਆ, ਕਿਉਂਕਿ ਇੱਥੇ ਵੀ ਜਿੱਦਾਂ ਬਰਸਾਤਾਂ ਦੇ ਵਿੱਚ ਵੱਟ ਦੇ ਨਾਲ ਵੱਟ ਛੱਡ ਕੇ ਮੀਂਹ ਪੈਂਦਾ, ਇੱਦਾਂ ਵੀ ਇਹ ਵੱਟ ਨਾਲ ਵੱਟ ਛੱਡ ਕੇ ਬਰਫ਼ ਪੈਂਦੀ ਆ। ਸੋ ਮਿਲਾਂਗੇ ਅਗਲੇ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।